ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਪਤਾ ਹੈ ਕਿ ਆਪਾਂ ਅਕਾਲੀ ਦਲ ਵਾਰਸ ਪੰਜਾਬ ਦੇ ਇੱਕ ਰਾਜਨੀਤਿਕ ਪਾਰਟੀ ਦਾ ਆਗਾਜ਼ ਕੀਤਾ ਸੀਗਾ, ਜਿਹੜਾ ਅਸੀਂ ਚੌਦਾਂ ਜਨਵਰੀ ਨੂੰ ਮੁਕਤਸਰ ਸਾਹਿਬ ਮਾਘੀ ਦੇ ਮੇਲੇ ਤੇ ਉਹ ਪਾਰਟੀ ਦਾ ਨਾਂ ਅਨਾਉਂਸ ਕਰ ਦਿੱਤਾ ਸੀਗਾ। ਤੇ ਉਹ ਤੋਂ ਬਾਅਦ 'ਚ ਅਸੀਂ ਅਕਾਲ ਤਖਤ ਸਾਹਿਬ ਤੇ ਵੀ ਅਰਦਾਸ ਕੀਤੀ ਸੀ, ਤੇ ਉਸ ਦਿਨ ਵੀ ਇੱਕ ਸਾਡੀ ਮੀਟਿੰਗ ਹੋਈ ਸੀ। ਉਹ ਤੋਂ ਬਾਅਦ ਚ ਅਸੀਂ ਫੈਸਲਾ ਲਿਆ ਸੀ ਕਿ ਅਸੀਂ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੀ ਉਹਦੀ ਭਰਤੀ ਮੁਹਿੰਮ ਜਿਹੜੀ ਆ, ਮੈਂਬਰਸ਼ਿਪ ਜਿਹੜੀ ਆ, ਉਹ ਅਸੀਂ ਅਹ, ਅਹ, ਸ਼ੁਰੂਆਤ ਕਰਨੀ ਸੀ। ਉਹਦੇ ਵਾਸਤੇ ਅੱਜ ਅਸੀਂ ਇਹ ਪਹਿਲਾਂ ਸਾਡੇ ਨਗਰ ਜਲੂਪੁਰ ਖੇੜਾ 'ਚ ਅੰਮ੍ਰਿਤਸਰ ਜ਼ਿਲ੍ਹੇ ਦੀ ਇਹ ਜਿਹੜੀ ਇਹ ਟੀਮ ਸੀਗੀ, ਉਹਦੇ ਅਸੀਂ ਅੱਜ ਉੱਥੇ ਅਨਾਉਂਸਮੈਂਟ ਕੀਤੀ ਆ। ਤੇ ਉਦੋਂ ਬਾਅਦ 'ਚ ਅੱਜ ਅਸੀਂ ਇਹ ਇਤਿਹਾਸਕ ਗੁਰੂ ਅਰਜਨ ਪਾਤਸ਼ਾਹ ਦੀ ਨਗਰੀ ਅ, ਤਰਨਤਾਰਨ ਸਾਹਿਬ ਵਿਖੇ ਇਹ ਤਰਨਤਾਰਨ ਸਾਹਿਬ ਜ਼ਿਲ੍ਹੇ ਦੀ ਜਿਹੜੀ ਆ ਜਿਹੜੀ ਇਹ ਟੀਮ ਆ, ਉਹਦਾ ਅਸੀਂ ਅੱਜ ਇੱਥੇ ਗਠਨ ਕੀਤਾ ਤੇ ਉਹਨਾਂ ਨੂੰ ਸੇਵਾ ਬਖਸ਼ੀ, ਅ, ਸੇਵਾ ਸੇਵਾਦਾਰਾਂ ਦੀਆਂ ਡਿਊਟੀਆਂ ਲਾਈਆਂ। ਤੇ ਉਹਨਾਂ ਨੂੰ ਹੁਣ ਅਸੀਂ ਇਹ ਜਿਹੜੀ ਇਹ, ਅ, ਉਹਦੀ ਮੈਂਬਰਸ਼ਿਪ ਆ ਅਕਾਲੀ ਦਲ ਵਾਰਸ ਪੰਜਾਬ ਦੀ, ਉਹਦੀ ਅਸੀਂ ਸ਼ੁਰੂਆਤ ਅੱਜ ਇੱਥੋਂ ਇਹਨਾਂ ਨੂੰ ਕਰ ਦਿੱਤੀ ਆ। ਤੇ
ਬੋਲੇ ਸੋ ਨਿਹਾਲ।
ਤਰਨ ਤਾਰਨ ਤੋਂ ਤੁਸੀਂ ਕਿਹਨੂੰ ਆਪਣੀ ਅ, ਜਥੇਬੰਦੀ ਦਾ ਜਿਹੜਾ ਇੰਚਾਰਜ ਲਾਇਆ ਜੋ?
ਇੰਚਾਰਜ ਸੁਖਦੇਵ ਸਿੰਘ ਕਾਦੀਆਂ ਇੰਚਾਰਜ, ਇੰਚਾਰਜ ਨਹੀਂ ਕਿ ਉਹ ਇਹਨਾਂ ਦੇ ਇਹ ਸਾਰੇ ਤਾਲਮੇਲ ਇੱਕ ਰੱਖਣਗੇ। ਤੇ ਬਾਕੀ ਇਹ ਜਿਹੜੇ ਪੰਜ ਸੇ ਅਹ ਪੰਜਾਂ ਸਿੰਘਾਂ ਦੀਆਂ ਇੱਥੋਂ ਡਿਊਟੀਆਂ ਲੱਗੀਆਂ ਤਰਨਤਾਰਨ ਜ਼ਿਲ੍ਹੇ ਦੇ ਜਿਹੜੇ ਆ ਸਾਰੇ, ਤੇ ਉਹਨਾਂ ਦੇ ਤੁਸੀਂ ਨਾਂ ਸੁਣ ਹੀ ਲਏ ਆ। ਤੇ
ਇੱਕ ਵਾਰੀ ਮਾੜਾ ਦੱਸ ਦਿਓ ਬੋਲ ਕੇ ਕਿਹੜੇ ਕਿਹੜੇ ਸਿੰਘ।
ਉਹਨਾਂ ਦੇ ਨਾਂ ਹੈਗੇ ਆ ਇਹ ਕੁਲਦਮਨ ਸ- ਰੂਪ ਸਿੰਘ ਖਡੂਰ ਸਾਹਿਬ, ਦਲਜੀਤ ਸਿੰਘ ਜਵੰਦਾ ਪੱਟੀ, ਮਨਜੀਤ ਕੌਰ ਤਰਨਤਾਰਨ ਤੇ ਰਵਿੰਦਰ ਕੁਮਾਰ ਪ੍ਰਿੰਸ ਤਰਨਤਾਰਨ ਤੇ ਰਜਿੰਦਰ ਸਿੰਘ ਖੇਮਕਰਨ।
ਤਰਨ ਤਾਰਨ ਤੋਂ ਨਗਰ ਕੌਂਸਲ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇ, ਕੀ- ਉਹਦੇ ਵਿੱਚ ਵੀ ਤੁਸੀਂ ਆਪਣੇ ਮੈਂਬਰ ਖਿਲਾਰੋਗੇ?
ਨਹੀਂ, ਅਸੀਂ ਹੁਣ ਆਪਣੀ ਜਿਹੜੀ ਇਹ ਸਾਡੀ ਟੀਮ ਜਾਂ ਸਾਡੀ ਜਿਹੜੀ ਅਹ, ਅਹ, ਸਾਰਿਆਂ ਨਾਲ ਅਸੀਂ ਵਿਚਾਰ ਕਰਾਂਗੇ, ਉਹ ਤੋਂ ਬਾਅਦ 'ਚ ਹੀ ਅਸੀਂ ਇਹਦੇ ਬਾਰੇ 'ਚ ਕੋਈ ਫੈਸਲਾ ਲਵਾਂਗੇ ਤੇ ਕਿ ਅਸੀਂ ਇਲੈਕਸ਼ਨ 'ਚ ਇਸ 'ਚ ਜਾਣਾ ਜਾਂ ਨਹੀਂ ਜਾਣਾ। ਇਹ ਇਹ ਸਾਡਾ ਇਹ ਸਾਡੀ ਟੀਮ ਸਾਰੀ ਮੁ- ਰਲ ਮਿਲ ਕੇ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਭਰਤੀ ਆਪਣੀ ਭਰਤੀ ਜਿਹੜੀ ਚਾਲੂ ਕੀਤੀ ਗਈ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਇਹ ਠੀਕ ਹੈ ਜੀ, ਉਹ ਇਹ ਤੇ ਇਸ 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 ਇਹ ਹ- ਇਸ ਇਹ ਸਭ ਉਹਨਾਂ ਦਾ ਸਾਰਿਆਂ ਦਾ ਸੰਵਿਧਾਨਕ ਹੱਕ ਆ, ਕੋਈ ਵੀ ਇਹ ਚੀਜ਼ ਕਰ ਸਕਦਾ। ਇਹ ਇਹ ਤੇ ਹੁਣ ਸੰਗਤਾਂ ਨੇ, ਇਹ ਪੰਜਾਬ ਦੇ ਲੋਕਾਂ ਨੇ ਇਹ ਫੈਸਲਾ ਕਰਨਾ ਕਿ ਉਹਨਾਂ ਨੂੰ ਕਿਹੜੀ ਪਾਰਟੀ ਪਸੰਦ ਆ ਜਾਂ ਕਿਹੜੀ ਪਾਰਟੀ ਦੀਆਂ ਨੀਤੀਆਂ ਨਾਲ ਉਹ ਸਹਿਮਤ ਆ ਤੇ ਉਹ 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 'ਚ ਭਰਤੀ ਹੋਣਗੇ।
ਭਾਈ ਸਾਹਿਬ ਨੂੰ ਅਹ, ਲੋਕ ਸਭਾ ਚੋਣਾਂ
ਤੁਸੀਂ ਅੱਜ ਭਰਤੀ ਸ਼ੁਰੂ ਕੀਤੀ ਆ ਜੀ?
ਹਾਂਜੀ,
ਜਿਤਾ ਕੇ ਭੇਜਿਆ ਸੀ।
ਅੱਜ ਭਰਤੀ ਸ਼ੁਰੂ ਕੀਤੀ ਹੈ।
ਆਹ ਭਰਤੀ ਸ਼ੁਰੂ ਕੀਤੀ।
ਭਰਤੀ ਦੇ ਵਿੱਚ ਸਿੰਘ ਇਹ ਸਾਰੇ ਰ- ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਰਲ ਸਕਦੇ ਆ ਜੀ?
ਨਹੀਂ, ਸਾਰ ਸਾਰਿਆਂ ਨੂੰ ਜੀ, ਕੋਈ ਵੀ ਭਰਤੀ 'ਚ ਕੋਈ ਵੀ ਜਿਹੜਾ ਇਹ ਸਾਡੀ ਪਾ- ਪਾਰਟੀ ਨਾਲ ਚੱਲਣਾ ਚਾਹੂਗਾ, ਅਸੀਂ ਸਾਰਿਆਂ ਵਾਸਤੇ ਦਰਵਾਜ਼ੇ ਖੁੱਲ੍ਹੇ ਆ ਜੀ, ਪਰ ਭਰਤੀ ਕੋਈ ਵੀ ਹੋ ਸਕਦਾ ਜੀ।
ਇਹ ਜਿਹੜੇ ਪੰਜ ਜਿਹੜੇ ਚੁਣੇ ਆ, ਇਹ ਹਲਕੇ ਵਾਰੀ ਸਦੱਸ ਚੁਣੇ ਗਏ ਕਿ ਦੂਸਰੇ ਸੰਬੰਧੀ ਚੁਣੇ ਗਏ?
ਨਹੀਂ, ਇਹਦੇ ਚੋਂ ਜ਼ਿਲ੍ਹਿਆਂ ਚੋਂ ਅਸੀਂ ਕੋਈ ਤਕਰੀਬਨ ਹਲਕਿਆਂ ਚੋਂ ਵੀ ਲੈਣ ਦੀ ਕੋਸ਼ਿਸ਼ ਕੀਤੀ ਆ। ਹੋ ਸਕਦਾ ਕਿਸੇ ਹਲਕੇ ਚੋਂ ਕੋਈ ਵੱਧ ਵੀ ਉਹ ਇੱਕ ਅੱਧਾ ਅ, ਮੈਂਬਰ ਪੈ ਗਿਆ ਹੋਵੇ, ਪਰ ਅਸੀਂ ਤੇ- ਕੋਸ਼ਿਸ਼ ਇਹੋ ਹੀ ਹੈ ਕਿ ਸਾਰੇ ਜਿੰਨੇ ਵੀ ਖਡੂਰ ਸਾਹਿਬ ਦੇ ਅ, ਤਰਨਤਾਰਨ ਸਾਹਿਬ ਦੇ ਚਾਰ ਹਲਕੇ ਆ, ਉਹਨਾਂ ਚਾਰਿਆਂ ਨੂੰ ਨੁਮਾਇੰਦਗੀ ਵੀ ਮਿਲੇ ਤੇ ਸਾਰੇ ਜਾਣੇ ਅਸੀਂ ਸਾਰੇ ਇੱਕ ਇਹ ਆਪਣੇ ਪ੍ਰਿੰਸ ਜੀ ਵੀ ਅਸੀਂ ਨਾਲ ਲਿਆ, ਹੋਰ ਵੀ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਪੰਜਾਬ ਸਾਰਿਆਂ ਦਾ ਸਾਂਝਾ ਤੇ ਸਾਰੇ ਜਾਣੇ ਰਲ ਮਿਲ ਕੇ ਇਹਨੂੰ ਬਚਾਈਏ। ਤੇ ਇਸ ਕਰਕੇ ਸਾਡੀ ਸਾਰਿਆਂ ਨੂੰ ਅ, ਬੇਨਤੀ ਆ, ਪੰਜਾਬ ਵਾਸੀਆਂ ਨੂੰ ਵੀ, ਸਿੱਖ ਸੰਗਤਾਂ ਨੂੰ ਵੀ, ਤੁਸੀਂ ਵੱਧ ਤੋਂ ਵੱਧ ਸਾਡਾ ਅ, ਇਸ ਪਾਰਟੀ ਦਾ ਨਾਲ ਜੁੜੋ।
ਭਾਈ ਸਾਹਿਬ ਜੀ, ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਦਾ ਏਜੰਡਾ ਕੀ ਹੈ?
ਏਜੰਡਾ ਕਿ ਪੰਥ ਬਚਾਓ, ਪੰਜਾਬ ਬਚਾਓ। ਇਹ ਜਿਹੜੇ ਇਹਦੇ ਚ ਹੀ ਸਾਡੇ ਨੌਜਵਾਨੀ, ਜੋ ਵੀ ਸਾਡੇ ਮਸਲੇ ਆ ਸਾਰੀਆਂ ਇਹ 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 ਉਹਦੇ ਚ ਹੀ ਕਵਰ ਹੋ ਜਾਣਗੇ।
ਅ, ਤੁਸੀਂ ਕਹਿੰਦੇ ਕਿ ਅ- ਅ- ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਦਾ ਏਜੰਡਾ ਹੈ ਕਿ ਪੰਥ ਬਚਾਓ, ਫਿਰ ਤੁਸੀਂ ਜਿਹੜੇ ਦੂਜੇ ਧਰਮਾਂ ਵਾਲੇ ਉਹਨਾਂ ਦੀਆਂ ਵੋਟਾਂ ਕਿੱਦਾਂ ਬਟੋਰੋਗੇ?
ਪੰਥ ਨਹੀਂ, ਪੰਥ ਬ- ਪੰਜਾਬ ਬਚਾਓ ਤੇ ਪੰਥ ਅ, ਪੰਥ ਬਚਾਓ ਤੇ ਪੰਜਾਬ ਬਚਾਓ।
ਮੈਂ ਇਹੋ ਮੈਂ ਕਹਿਣ ਡਿਆ ਕਿ ਫਿਰ ਦੂਸਰੇ ਜਿਹੜੇ ਧਰਮਾਂ ਵਾਲੇ ਉਹਨਾਂ ਦੀਆਂ ਵੋਟਾਂ ਕਿੱਦਾਂ ਬਟੋਰੋਗੇ?
ਨਹੀਂ, ਵੋਟਾਂ ਬਟੋਰਨ ਦੀ ਗੱਲ ਨਹੀਂ, ਇਹ ਇੱਕ ਆਪਣੀ ਇੱਕ ਸੁਹਿਰਦਤਾ ਨਾਲ ਪੰਜਾਬ ਦੇ ਨੂੰ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਜੇ ਅ, ਸਾਰੀਆਂ ਧਿਰਾਂ ਤੇ ਪੰਜਾਬ 'ਚ ਰਹਿ ਰਹੇ ਆ, ਉਹ ਸਾਰਿਆਂ ਜਿਹੜਾ ਨੇ ਹੁਣ ਆਪਾਂ ਜਦੋਂ ਇਲੈਕਸ਼ਨ ਲੜੀ ਉਦੋਂ ਵੀ ਬਹੁਤ ਸਾਰੀਆਂ ਧਿਰਾਂ ਨੇ ਆਪਣਾ ਸਹਿਯੋਗ ਦਿੱਤਾ।
ਉਹ ਵੀ ਤੇ ਪੰਜਾਬ ਵਿੱਚ ਰਹਿ ਰਹੇ ਨਾ।
ਮੇਰਾ ਖਿਆਲ ਹੈ ਕਿ ਉਹ ਸਾਰੀਆਂ ਧਿਰਾਂ ਤੋਂ ਜਿਹੜੀਆਂ ਪਹਿਲਾਂ ਅ, ਰਵਾਇਤੀ ਪਾਰਟੀਆਂ ਜਾਂ ਜੋ ਰਾਜ ਕਰ ਰਹੀ ਪਾਰਟੀ ਹੈ, ਸਾਰਿਆਂ ਤੋਂ ਲੋਕ ਬਹੁਤ ਨਾਰਾਜ਼ ਆ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕ ਇਹ ਇਸ ਪਾਰਟੀ ਨੂੰ ਹੁੰਗਾਰਾ ਦੇਣਗੇ।
ਇਹ ਲੋਕ ਸਭਾ ਲੋਕ ਸਭਾ ਦਾ ਖਡੂਰ ਸਾਹਿਬ ਦਾ ਵਿਕਾਸ ਰੁਕਿਆ ਪਿਆ ਵਾ, ਕਿਵੇਂ ਦੇਖਦੇ ਹੋ ਭਾਈ ਸਾਹਿਬ ਦਾ ਅੰਦਰ?
ਇਹ ਦੇਖੋ ਜੀ, ਇਹ ਤੇ ਦੇਖੋ ਸਰਕਾਰ ਦੀ ਕਿੱਡੀ ਮਤਲਬ ਨਾਦਰਸ਼ਾਹੀ ਆ ਕਿ ਜੋ ਖਡੂਰ ਸਾਹਿਬ ਦੇ ਲੋਕਾਂ ਨੇ ਏਡੇ ਵੱਡੇ ਅ, ਫਤਵੇ ਨਾਲ ਉਹਨਾਂ ਨੂੰ ਆਪਣਾ ਐਮਪੀ ਚੁਣਿਆ ਤੇ ਉਹਨਾਂ ਨੂੰ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ, ਤੇ ਫਿਰ ਜੇ ਉਹਨਾਂ ਦੇ ਬਿਹਾਫ ਤੇ ਜੋ ਖਡੂਰ ਸਾਹਿਬ ਹਲਕੇ ਦੇ ਜੋ ਕੰਮ ਹੋ ਸਕਦੇ ਸੀ, ਜੋ ਗ੍ਰਾਂਟ ਮਿਲ ਸਕਦੀ ਸੀ, ਜੋ ਵਿਕਾਸ ਹੋ ਸਕਦਾ ਸੀ, ਉਹਨੂੰ ਵੀ ਰੋਕਿਆ ਗਿਆ। ਅਜੇ ਤੱਕ ਉਹਨਾਂ ਨੂੰ ਇੱਕ ਰੁਪਈਆ ਖਰਚਣ ਵਾਸਤੇ ਵੀ ਕੋਈ ਉਹਨਾਂ ਨੂੰ ਪਰਮਿਸ਼ਨ ਨਹੀਂ ਮਿਲ ਰਹੀ ਤੇ ਨਾ ਹੀ ਅਜੇ ਤੱਕ ਉਹਨਾਂ ਦਾ ਕੋਈ ਪੀਏ ਜੋ ਉਹਨਾਂ ਦੇ ਬਿਹਾਫ ਤੇ ਕੋਈ ਇੱਥੇ ਫੀਲਡ 'ਚ ਕੰਮ ਕਰ ਸਕੇ, ਕੋਈ ਨਿਯੁਕਤੀ ਦਿੱਤੀ ਜਾ ਰਹੀ ਆ। ਇਹ ਬਹੁਤ ਉਹਨਾਂ ਨੇ ਦੋ ਤਿੰਨ ਵਾਰੀ ਅ, ਲੋਕ ਸਭਾ ਨੂੰ ਵੀ ਲੈਟਰ ਲਿਖ ਚੁੱਕੇ ਆ ਕਿ ਮੇਰੇ ਪੀਏ ਅਪਾਇੰਟ ਕਰੋ, ਬਾਕੀ ਮੈਨੂੰ ਉੱਥੇ ਆਪਣੇ ਲੋਕਾਂ ਦੀਆਂ ਜਿਹੜੀਆਂ ਅ, ਹਲਕੇ ਦੀਆਂ ਜਿਹੜੀ ਜਾਂ ਪੰਜਾਬ ਦੇ ਸਿੱਖਾਂ ਦੀ ਨੁਮਾਇੰਦਗੀ ਕਰਨ ਦਾ ਜੋ ਮੈਨੂੰ ਅ, ਲੋਕਾਂ ਨੇ ਮੌਕਾ ਦਿੱਤਾ ਵਾ, ਉਹ ਕਰਨ ਵਾਸਤੇ ਸਾਨੂੰ ਮੈਨੂੰ ਪਾਰਲੀਮੈਂਟ ਵਿੱਚ ਵੀ ਅ, ਦਿੱਤਾ ਜਾਣਾ ਚਾਹੀਦਾ, ਪਰ ਕੋਈ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ।
ਅ, ਭਾਈ ਅੰਮ੍ਰਿਤਪਾਲ ਸਿੰਘ ਜੀ ਨੇ
ਜੇ ਵੀ ਇਹਦੇ ਲਈ ਕੇਂਦਰ ਸਰਕਾਰ ਜ਼ਿੰਮੇਵਾਰ ਆ ਕਿ ਪੰਜਾਬ ਸਰਕਾਰ ਜ਼ਿੰਮੇਵਾਰ ਆ?
ਇਹਦੇ 'ਚ ਮੈਨੂੰ ਲੱਗਦਾ ਕਿ ਦੋਵੇਂ ਸਰਕਾਰਾਂ ਹੀ ਜ਼ਿੰਮੇਵਾਰ ਆ। ਉਹ ਉਹਨਾਂ ਨੂੰ ਇਹ ਚੀਜ਼ ਹੈ ਕਿ ਇਹ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੈਠਿਆਂ ਐਡੇ ਮਾਰਜਨ ਨਾਲ ਜਿੱਤ ਜਾਣਾ, ਲੋਕਾਂ 'ਚ ਉਹਦੀ ਹਰਮਨ ਪਿਆਰਤਾ ਬਹੁਤ ਆ, ਇਸ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਦੇ ਕੰਮ ਨਾ ਹੋ ਸਕਣ, ਲੋਕਾਂ ਦੇ ਮਨਾਂ 'ਚੋਂ ਸ਼ਾਇਦ ਉਤਰ ਜਾਵੇ। ਤੇ ਪਰ ਮੇਰੇ ਖਿਆਲ ਹੈ ਕਿ ਲੋ- ਜੋ ਸਰਕਾਰ ਦੀਆਂ ਇਸ ਦਮਨਕਾਰੀ ਨੀਤੀਆਂ ਵਾ, ਉਹਦੀ ਵਜ੍ਹਾ ਨਾਲ ਲੋਕਾਂ 'ਚੋਂ ਹੋਰ ਰੋਸ ਵੱਧਦਾ ਜਾ ਰਿਹਾ ਸਰਕਾਰਾਂ ਪ੍ਰਤੀ ਔਰ ਅੰਮ੍ਰਿਤਪਾਲ ਪਰ- ਪ- ਪ੍ਰਤੀ ਪਿਆਰ ਵੱਧਦਾ ਜਾਂਦਾ।
ਅ, ਭਾਈ ਸਾਹਿਬ ਜੀ, ਅ, ਅੰਮ੍ਰਿਤਸਰ ਦੇ ਵਿੱਚ ਡਾਕਟਰ ਅੰਬੇਦਕਰ ਜੀ
ਕੀ ਐਜੀਟੇਸ਼ਨ ਉਹਨਾਂ ਦੇ ਉਹਨਾਂ ਦੇ ਖਿਲਾਫ, ਉਹਨਾਂ ਦਾ ਮੁਕਾਬਲਾ ਕਰਨ ਦੇ ਲਈ ਕਰੋਗੇ?
ਅਸੀਂ ਇਹ ਚੀਜ਼ ਹੈ ਕਿ ਜੋ ਸਾਡੀ ਪਾਰਟੀ ਦਾ ਸਾਰੀ ਕਮੇਟੀ ਫ- ਫੈਸਲਾ ਕਰੂਗੀ, ਉਹਦੇ ਹਿਸਾਬ ਨਾਲ ਅਸੀਂ ਸਾਰੇ ਮੁੱਦਿਆਂ ਤੇ ਲੜਾਈ ਲੜਾਂਗੇ ਜੋ ਪੰਜਾਬ ਦੇ ਆ।
ਲੜੀ ਕਿਉਂ ਨਹੀਂ ਗਈ ਇਹ ਤੱਕ?
ਨਹੀਂ, ਅਸੀਂ ਅਜੇ ਤਿਆਰੀ ਕਰ ਰਹੇ ਹਾਂ ਜੀ। ਅਜੇ ਪਾਰਟੀ ਸਾਡੀ ਹੋਣ ਚ ਆ ਰਹੀ ਹੈ। ਅਸੀਂ ਇਹਦਾ ਥੋੜਾ ਕੈਡਰ ਸਥਾਪਿਤ ਕਰਕੇ ਫਿਰ ਸਾਰਾ ਕੁਝ।
ਅ, ਭਾਈ ਸਾਹਿਬ ਜੀ, ਅੰਮ੍ਰਿਤਸਰ ਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਜੀ ਦਾ ਜਿਹੜਾ ਬੁੱਤ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ, ਤੁਹਾਡੀ ਪਾਰਟੀ ਕਿੱਦਾਂ ਦੇਖਦੀ ਹੈ?
ਮੇਰੇ ਖਿਆਲ ਹੈ ਕਿ ਇਹੋ ਜਿਹੀਆਂ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਤੇ ਪਰ ਉਹ ਤੋਂ ਬਾਅਦ ਚ ਜਿਹੜਾ ਰਿਐਕਸ਼ਨ ਜਾਂ ਜੋ ਇੱਕ ਬੀਜੇਪੀ ਦੇ ਆਗੂ ਵੱਲੋਂ ਕੀਤਾ ਗਿਆ, ਉਹ ਵੀ ਬਹੁਤ ਨਿੰਦਣਯੋਗ ਹੈ। ਇਹ ਚੀਜ਼ ਹੈ ਕਿ ਕੁਝ ਕੁਝ ਸ਼ਰਾਰਤੀ ਅਨਸਰਾਂ ਨੇ ਇਹ ਕਾਰਵਾਈ ਕੀਤੀ, ਉਹਨਾਂ ਨੂੰ ਤੁਸੀਂ ਫੜ ਲਿਆ ਗਿਆ ਤੇ ਪਰ ਉਦੋਂ ਬਾਅਦ ਚ ਤੁਸੀਂ ਜੋ ਇਸੇ ਇਹ ਉਹ ਕਿੱਥੇ ਆ, ਦਰਬਾਰ ਸਾਹਿਬ ਕਿੱਥੇ ਆ, ਸ਼੍ਰੋਮਣੀ ਕਮੇਟੀ ਦਾ ਕੇਂਦਰ ਕਿੱਥੇ ਆ, ਉਹ ਮਿਊਨਿਸਪਲ ਦੀ ਹਾਲਤ ਚ ਹੋਣ ਦੇ ਬਾਵਜੂਦ ਵੀ ਸ਼੍ਰੋਮਣੀ ਕਮੇਟੀ ਤੇ ਸਾਰਾ ਕੁਝ ਮੜੀ ਜਾ ਰਿਹਾ। ਮੇਰੇ ਖਿਆਲ ਹੈ ਕਿ ਸਿੱਖਾਂ ਨੂੰ ਇੱਕ ਬਦਨਾਮ ਕਰਨ ਦੀ ਜਾਂ ਇਹੋ ਜਿਹੀਆਂ ਚਾਲਾਂ ਮੇਰੇ ਖਿਆਲ ਆਪ ਏਜੰਸੀਆਂ ਕਰਵਾ ਰਹੀਆਂ।
ਅ, ਭਾਈ ਅੰਮ੍ਰਿਤਪਾਲ ਜੀ ਨੇ ਗਣਤੰਤਰਤਾ ਦਿਵਸ ਤੇ ਕਿੰਨਲ ਦੇ ਆਉਣ ਦੀ ਇਜਾਜ਼ਤ ਮੰਗੀ ਸੀ ਹਾਈ ਕੋਰਟ ਤੋਂ, ਕਿੱਦਾਂ ਦੇਖਦੇ ਜੋ?
ਨਹੀਂ, ਉਹਨਾਂ ਨੇ ਇੱਕ, ਅਹ, ਇਹ- ਇਹੋ ਜਿਹੀ ਕੋਈ ਇਜਾਜ਼ਤ ਨਹੀਂ ਮੰਗੀ ਸੀ। ਉਹਨਾਂ ਨੇ ਅਜੇ ਉਹ ਪਟੀਸ਼ਨ ਦਾਖਲ ਵੀ ਨਹੀਂ ਹੋਈ। ਉਹਨਾਂ ਉਹ ਤੇ ਉਹਨਾਂ ਨੇ ਆਪਣੀ ਜਿਹੜੀ ਹੈ ਕਿ ਲੋਕ ਸਭਾ 'ਚ ਜਿਹੜੀ ਆ ਸੈਸ਼ਨ ਚੱਲਣਾ, ਉਹਦੇ ਵਾਸਤੇ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਉਹਦੇ 'ਚ ਆਪਣੇ ਲੋਕਾਂ ਦੀ ਗੱਲ ਰੱਖਣ ਦਾ ਮੌਕਾ ਮਿਲਣਾ ਚਾਹੀਦਾ।
ਦੋ ਦੋ ਹਜ਼ਾਰ ਸਤਾਈ ਦੇ ਵਾਸਤੇ ਕੀ ਏਜੰਡਾ ਤਿਆਰ ਕੀਤਾ ਜਾ ਰਿਹਾ?
ਅਜਾ- ਅਸੀਂ ਹੁਣ ਇਹ ਪਾਰਟੀ ਸ਼ੁਰੂ ਕੀਤੀ ਆ। ਪਾਰਟੀ ਦਾ ਅਸੀਂ ਏਜੰਡਾ ਕਮ- ਕਮੇਟੀ ਬਣਾਈ ਹੋਈ ਆ। ਉਹ ਜ- ਉਹ ਜੋ ਏਜੰਡਾ ਤੈਅ ਕਰੂਗੀ, ਉਹ ਉਹਦੇ ਉਹਦੇ ਅਨੁਸਾਰ ਅਸੀਂ ਆ ਉਹ ਕੰਮ ਕਰਾਂਗੇ। ਬਿਲਕੁਲ।
ਅੱਜ ਜੋ ਅਕਾਲੀ ਦਲ ਵਾਰਸ ਪੰਜਾਬ ਦੇ ਇੱਕ ਪਾਰਟੀ, ਰਾਜਨੀਤਿਕ ਪਾਰਟੀ ਬਣਾਈ ਗਈ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਅਗਵਾਈ ਦੇ ਵਿੱਚ, ਉਹਦੀ ਹਲਕਾ ਤਰਨਤਾਰਨ ਦੀ ਅੱਜ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਚਾਰ ਵਿਧਾਨ ਸਭਾ ਹਲਕੇ ਪੈਂਦੇ।
ਕਿੰਨੇ ਮੈਂਬਰ ਅੱਜ ਜਿਹੜੇ ਨਾਲ ਤੇ ਲਾਏ ਗਏ ਜੀ?
ਅੱਜ ਪੰਜ ਮੈਂਬਰ ਜਿਹੜੇ ਆ ਤਰਨਤਾਰਨ ਜ਼ਿਲ੍ਹੇ ਦੇ ਲਾਏ ਗਏ ਆ, ਜਿਨ੍ਹਾਂ ਵਿੱਚ ਦਾਸ ਨੂੰ ਹਲਕਾ ਪੱਟੀ ਵੱਲੋਂ ਮੁੱਖ ਸੇਵਾਦਾਰ ਥਾਪਿਆ ਗਿਆ। ਮੈਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰਦਾ ਕਿ ਉਹਨਾਂ ਨੇ ਸੇਵਾ ਦਾ ਮੌਕਾ, ਇਹ ਪੰਥ ਦੀ, ਕੌਮ ਦੀ, ਪੰਜਾਬ ਬਚਾਉਣ ਲਈ ਇਹ ਸੇਵਾ ਦਾ ਮੌਕਾ ਦਿੱਤਾ। ਉਸ ਤੋਂ ਬਾਅਦ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਪੱਟੀ ਹਲਕੇ ਦੀ ਜ਼ਿੰਮੇਵਾਰੀ ਦਿੱਤੀ।
ਹੋਰ ਤਿੰਨ ਹਲਕਿਆਂ ਤੇ ਕਿਹੜੇ ਅ, ਜਿਹੜੇ ਅ, ਵੀਰ ਆ, ਉਹ ਉਹਨਾਂ ਨੂੰ ਥਾਪਿਆ ਗਿਆ?
ਹਲਕਾ ਖੇਮਕਰਨ ਤੋਂ ਭਾਈ ਰਜਿੰਦਰ ਸਿੰਘ, ਹਲਕਾ ਖਡੂਰ ਸਾਹਿਬ ਤੋਂ ਕੁਲ ਦਮਨਦੀਪ ਸਿੰਘ, ਤਰਨਤਾਰਨ ਤੋਂ ਬੀਬੀ ਮਨਜੀਤ ਕੌਰ ਜੀ, ਸਾਡੀ ਭੈਣ ਜੀ, ਜੋ ਭਾਈ ਗੁਰਪ੍ਰੀਤ ਸਿੰਘ ਜੀ ਦੇ ਘਰ ਵਾਲੀ ਨੇ, ਤੇ ਇੱਕ ਪ੍ਰਿੰਸ ਕੁਮਾਰ ਜੀ ਤਰਨਤਾਰਨ ਤੋਂ, ਉਹਨਾਂ ਨੂੰ ਲਾਇਆ ਗਿਆ ਜੀ।
ਨਗਰ ਕੌਂਸਲ ਦੀਆਂ ਜਿਹੜੀਆਂ ਤਰਨਤਾਰਨ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਕੀ ਤੁਹਾਡੀ ਪਾਰਟੀ ਵੱਲੋਂ ਉੱਥੇ ਅ, ਉਮੀਦਵਾਰ ਖੜੇ ਕੀਤੇ ਜਾਣਗੇ?
ਉਹਦੇ ਲਈ ਅਸੀਂ ਆਪਦੇ ਪਾਰਟੀ ਪਲੇਟਫਾਰਮ ਤੇ ਵਿਚਾਰ ਕਰਾਂਗੇ, ਜਿਹਦੇ ਵਿੱਚ ਸਾਰਾ ਢਾਂਚਾ ਜਦੋਂ ਸਾਡਾ ਤਿਆਰ ਹੋ ਜਾਊਗਾ, ਉਹਦੇ ਵਿੱਚ ਵਿਚਾਰ ਕਰਕੇ ਜੇ ਸਾਨੂੰ ਲੱਗਦਾ ਆ ਕਿ ਸਾਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ ਤੇ ਜ਼ਰੂਰ ਲੜੀ ਜਾਊਗੀ।
ਕਿਉਂਕਿ ਇਹ ਸਲਾਹ ਤੋਂ ਬਿਨਾਂ ਕੋਈ ਫੈਸਲਾ ਨਹੀਂ ਹੋ ਸਕਦਾ।
ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਦੇ ਵੱਲੋਂ ਗੈ- ਗੈਰ ਸਿੱਖਾਂ ਨੂੰ ਵੀ ਮੈਂਬਰਸ਼ਿਪ ਦਿੱਤੀ ਜਾਵੇਗੀ?
ਬਿਲਕੁਲ ਜੀ, ਜਿਹੜੀ ਇਹ ਦੂਜੀਆਂ ਸਰਕਾਰਾਂ, ਜੇ ਦੂਜੀਆਂ ਪਾਰਟੀਆਂ ਅਕਾਲੀ ਦਲ ਵਾਰਸ ਪੰਜਾਬ ਤੇ ਦੋਸ਼ ਲਾਉਂਦੀਆਂ ਵੀ ਇਹ ਸਿਰਫ ਸਿੱਖਾਂ ਦੀ ਪਾਰਟੀ ਆ, ਪਰ ਇਦਾਂ ਨਹੀਂ ਹੋਊਗਾ। ਇਹ ਸਮੁੱਚੇ ਪੰਜਾਬ ਨੂੰ ਬਚਾਉਣ ਵਾਸਤੇ ਪਾਰਟੀ ਬਣਾਈ ਗਈ ਆ, ਜਿਹਦੇ ਵਿੱਚ ਸਾਰੀਆਂ ਜਿਹੜੀਆਂ ਧਰਮ ਜਾਤੀਆਂ ਉਹਨਾਂ ਨੂੰ ਇਹਦੇ ਵਿੱਚ ਬਣਦਾ ਮਾਣ ਸਨਮਾਨ ਦਿੱਤਾ ਜਾਊਗਾ।
ਜਿੱਦਾਂ ਦੀ ਗੱਲ ਕਰਦੇ ਪਏ ਵੀ ਇਲੈਕਸ਼ਨ ਦੇ ਲੜੀ ਜਾ ਸਕਦੀ ਆ, ਜੇ ਇਲੈਕਸ਼ਨ ਲੜਨੀ ਫਿਰ ਤੁਹਾਡੀ ਪਾਰਟੀ ਦੇ ਏਜੰਡੇ ਕੀ ਹੋਣਗੇ? ਕਿਹੜੇ ਮੁੱਦਿਆਂ ਤੇ ਲੜੋਗੇ ਇਲੈਕਸ਼ਨ?
ਏਜੰਡੇ ਸਾਡੇ ਸਾਡੇ ਏਜੰਡੇ, ਮੁੱਖ ਏਜੰਡੇ ਜਿਹੜੇ ਪੰਜਾਬ ਬਚਾਉਣ ਦਾ, ਕਿਉਂਕਿ ਪੰਜਾਬ ਬਚਾਉਣ ਲਈ ਜੇ ਤੁਰਾਂਗੇ ਉਹਦੇ ਵਿੱਚ ਪਾਣੀਆਂ ਦਾ ਮਸਲਾ ਵੀ ਆ, ਉਹਦੇ ਵਿੱਚ ਚੰਡੀਗੜ੍ਹ ਨੂੰ ਬਚਾਉਣ ਦਾ ਮਸਲਾ ਵੀ ਆ। ਸਭ ਤੋਂ ਵੱਡਾ ਮਸਲਾ ਜਿਹੜਾ ਇੱਥੇ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਉਹਦੇ ਵਿੱਚੋਂ ਨੌਜਵਾਨੀ ਨੂੰ ਕੱਢਣ ਲਈ ਉਹ ਨਸ਼ੇ ਜ਼ਰੂਰ ਬੰਦ ਕਰਨ ਲਈ ਉਹਦੇ ਲਈ ਅਸੀਂ ਇਹ ਮੁੱਖ ਏਜੰਡੇ ਲੈ ਕੇ ਸੰਗਤ ਦੇ ਵਿੱਚ ਜਾਵਾਂਗੇ।
ਹਰ ਪਾਰਟੀ ਜਦੋਂ ਵੀ ਆਉਂਦੀ ਹੈ ਉਹ ਇਹੋ ਗੱਲ ਕਰਦੀ ਹੈ, ਕੋਈ ਪਾਰਟੀ ਕਹਿੰਦੀ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਕੋਈ ਪਾਰਟੀ ਕਹਿੰਦੀ ਹੈ ਪੰਜਾਬ ਨੂੰ ਇੱਦਾਂ ਦਾ ਬਣਾਉਣਾ। ਤੁਸੀਂ ਵੀ ਕਹਿ ਰਹੇ ਹੋ ਪੰਜਾਬ ਨੂੰ ਬਚਾਉਣ ਵਾਸਤੇ ਇਹ ਪਾਰਟੀ ਜਿਹੜੀ ਆ ਹੋਂਦ ਦੇ ਵਿੱਚ ਆਈ ਆ, ਆਖਰ ਪੰਜਾਬ ਨੂੰ ਹੋਇਆ ਕੀ ਹੈ?
ਵੇਖੋ ਜੀ, ਜਿਹੜਾ ਵੀ ਅੱਜ ਤੱਕ ਪਾਰਟੀ ਰਾਜਨੀਤਿਕ ਧੜਾ ਲੈ ਕੇ ਆਇਆ, ਉਹਨਾਂ ਨੇ ਸਿਰਫ ਪੰਜਾਬ ਨੂੰ ਖਾਣ ਤੇ ਲੁੱਟਣ ਦਾ ਹੀ ਕੰਮ ਕੀਤਾ। ਸਾਡੀ ਪਾਰਟੀ ਜਿਹੜੀ ਗੁਰੂ ਮਹਾਰਾਜ ਦੀ ਹਜ਼ੂਰੀ ਜਿਹਦੇ ਵਿੱਚ ਬਹਿ ਕੇ ਅਰਦਾਸ ਬੇਨਤੀ ਕਰਕੇ ਪਾਰਟੀ ਦਾ ਐਲਾਨ ਕੀਤਾ ਗਿਆ ਤੇ ਅਸੀਂ ਗੁਰੂ ਸਾਹਿਬ ਦੇ ਸਿਧਾਂਤਾਂ ਮੁਤਾਬਕ ਜੋ ਪੰਜਾਬ ਨੂੰ ਬਚਾਉਣ ਲਈ ਜਿਹੜੇ ਏਜੰਡੇ ਨੂੰ ਲੈ ਕੇ ਚੱਲੇ ਆ ਉਹਨੂੰ ਪੂਰਾ ਕਰਾਂਗੇ, ਜ਼ਰੂਰ ਪੂਰਾ ਕਰਾਂਗੇ।
ਜਿਹੜੀ ਮੈਂਬਰਸ਼ਿਪ ਤੁਸੀਂ ਹੁਣ ਨਵੀਂ ਲੈ ਰਹੇ ਹੋ, ਕੋਈ ਫੀਸ ਵੀ ਰੱਖੀ ਗਈ ਹੈ, ਕੋਈ ਪੈਸਾ ਵੀ ਰੱਖਿਆ ਗਿਆ ਵੀ ਜਿਹੜਾ ਮੈਂਬਰ ਜਿਹਨੇ ਆਉਣਾ ਵਿੱਚ ਉਹਦੇ?
ਪਾਰਟੀ ਫੰਡ ਵੀ ਕੋਈ ਰੱਖਿਆ ਗਿਆ?
ਨੇ ਪਾਰਟੀ ਫੰਡ ਤੇ ਵੇਖੋ, ਜਿੱਦਾਂ ਦੂਜੀਆਂ ਪਾਰਟੀਆਂ ਦਾ ਦੋ ਚਾਰ ਰੁਪਏ ਪਰਚੀ ਦੇ ਹੁੰਦੇ ਆ, ਉਹਦੇ ਮੁਤਾਬਕ ਅਸੀਂ ਜਿਹੜਾ ਉਹ ਜ਼ਰੂਰ ਰੱਖਿਆ ਤੇ ਜਿਹੜੀ ਭਰਤੀ ਆ ਵੱਧ ਤੋਂ ਵੱਧ ਜਿਹੜੀ ਅਸੀਂ ਲੋਕਾਂ ਨੂੰ ਅਪੀਲ ਵੀ ਕਰਦੇ ਆ, ਹਰ ਤਬਕੇ ਨੂੰ ਅਪੀਲ ਕਰਦੇ ਆ, ਭਾਵੇਂ ਸਿੱਖ, ਹਿੰਦੂ, ਮੁਸਲਮਾਨ ਕੋਈ ਵੀ ਆ, ਕਿਉਂਕਿ ਜਿਹੜਾ ਵੀ ਵੱਧ ਕੰਮ ਕਰੂਗਾ ਉਹਨੂੰ ਉਹਦੇ ਵਿੱਚ ਜ਼ਰੂਰ ਮਾਨ ਦਾ ਮਾਣ ਸਨਮਾਨ ਦਿੱਤਾ ਜਾਊਗਾ।
ਤਰਨਤਾਰਨ ਤੋਂ ਇਲਾਵਾ ਹੋਰ ਕਿਹੜੇ ਡਿਸਟ੍ਰਿਕਟਾਂ ਦੇ ਵਿੱਚ ਜਿਹੜੇ ਮੈਂਬਰਸ਼ਿਪ ਦਿੱਤੀ ਗਈ ਹੈ?
ਅੱਜ ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਉਹ ਕਲੀਅਰ ਕੀਤਾ ਗਿਆ, ਅੰਮ੍ਰਿਤਸਰ ਤੇ ਦੂਜੇ ਨੰਬਰ ਤੇ ਤਰਨਤਾਰਨ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਧਰਤੀ ਇੱਥੇ ਰੱਖੀ ਗਈ ਮੀਟਿੰਗ। ਇਸ ਤੋਂ ਬਾਅਦ ਪੜਾਅ ਬਰ ਪੜਾਅ ਸਾਰੇ ਪੰਜਾਬ ਦੇ ਵਿੱਚ ਕੀਤਾ ਜਾਊਗਾ।
ਓਕੇ, ਧੰਨਵਾਦ।
ਗਿਆ ਵਾ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਣੀ ਜਿੱਦਾਂ ਸੇਵਾ ਲਾਈ ਹੈ ਪਰਿਵਾਰ ਨੇ ਤੇ ਸੰਗਤ ਨੇ, ਆਪਾਂ ਆਪਣੀ ਕੋ- ਪੂਰੀ ਕੋਸ਼ਿਸ਼ ਕਰਾਂਗੇ ਤੇ ਆਪਾਂ ਆਪਣੇ ਤਨ ਮਨ ਨਾਲ ਪੂਰੀ ਆਪਣਾ ਸਹਿਯੋਗ ਦਈਏ ਤੇ ਆਪਣੀ ਸੇਵਾ ਪੂਰੀ ਕਰੀਏ।
ਪਹਿਲਾਂ ਕਿਸੇ ਪਾਰਟੀ ਨਾਲ ਵੀ ਹੈਗੇ ਸੀ ਜਾਂ
ਨਹੀਂ ਜੀ, ਪਹਿਲਾਂ ਕਿਸੇ ਪਾਰਟੀ ਨਾਲ ਨਹੀਂ ਸੀ ਆਪਣੀ ਸੰਬੰਧਿਤ।
ਤੁਹਾਨੂੰ ਕਿਹੜੇ ਏਰੀਏ ਦਾ ਜਿਹੜਾ ਵਾ ਨਿਯੁਕਤ ਕੀਤਾ ਗਿਆ?
ਤਰਨ ਤਾਰਨ ਸਾਹਿਬ ਦਾ ਜੀ।
ਕੀ ਲੱਗਦਾ ਉਹ ਜਿਹੜੀ ਤਰਨ ਤਾਰਨ ਜਿਹੜੀ ਇਲੈਕਸ਼ਨ ਜਿਹੜੀ ਕੌਂਸਲ ਦੀ ਕਹਿੰਦੇ ਆ ਮਾਰਚ 'ਚ ਹੋਣੀ ਆ, ਉਹ 'ਚ ਵੀ ਤੁਸੀਂ ਮਤਲਬ ਕੌਂਸਲ ਵੱਲੋਂ ਲੜੋਗੇ ਜਾਂ?
ਉਹ ਆਪਸ ਵਿੱਚ ਕਰਾਂਗੇ ਆਪਾਂ ਅ, ਵਿਚਾਰ, ਜਿੱਦਾਂ ਆਪਾਂ ਨੂੰ ਠੀਕ ਲੱਗਿਆ, ਅ, ਜਿੱਦਾਂ ਸਾਰੀ ਪਾਰਟੀ ਆਪਣੀ ਕਹੇਗੀ।
ਕੀ ਸੋਚ ਕੇ ਤੁਸੀਂ ਇਸ ਪਾਰਟੀ ਦੇ ਨਾਲ ਜੁੜੇ ਜੋ?
ਇਹ ਪਾਰਟੀ ਕਿਉਂਕਿ ਧੱਕਾ ਇੰਨਾ ਜ਼ਿਆਦਾ ਹੋ ਰਿਹਾ ਹੈ, ਹੁਣ ਪੰਜਾਬ ਦਾ ਕਿੰਨਾ ਜ਼ਿਆਦਾ ਨਸ਼ਾ ਵੱਧ ਰਿਹਾ ਹੈ, ਬੇਰੁਜ਼ਗਾਰੀ ਵੱਧ ਰਹੀ ਹੈ, ਬੇਅਦਬੀਆਂ ਹੋ ਰਹੀਆਂ ਨੇ ਤੇ ਕਿੰਨਾ ਅਤਿਆਚਾਰ ਹੋ ਰਿਹਾ ਹੈ। ਸਿੰਘਾਂ ਨੂੰ ਜਿਹੜਾ ਕੋਈ ਸੱਚ ਦੀ ਗੱਲ ਕਰਦਾ, ਚੁੱਕ ਚੁੱਕ ਕੇ ਜੇਲ੍ਹਾਂ 'ਚ ਸੁੱਟ ਰਹੇ ਨੇ। ਸਾਡੇ ਹੱਥ 'ਚ ਕੋਈ ਪਾਵਰ ਨਹੀਂ ਆ, ਕੋਈ ਮਾੜੀ ਜਿਹੀ ਗੱਲ ਕਰਦਾ ਤੇ ਉਹਨੂੰ ਚੁੱਕ ਕੇ ਜੇਲ੍ਹਾਂ 'ਚ ਸੁੱਟ ਦਿੰਦੇ ਨੇ। ਤੇ ਹੁਣ ਸਾਡੇ ਕੋਲ ਕੋਈ ਰਾਹ ਹੀ ਨਹੀਂ ਬਚਿਆ, ਅਸੀਂ ਨਾ ਉੱਠੀਏ ਤੇ ਫਿਰ ਹੋਰ ਕਰੀਏ ਕੀ ਹੁਣ?
ਅਗਰ ਇਹ ਪਾਰਟੀ ਹੋਂਦ ਦੇ ਵਿੱਚ ਆ ਜਾਂਦੀ ਹੈ ਕਿ ਜਿਹੜੇ ਅ, ਪਾਰਟੀ ਦੇ ਨਾਲ ਲੋਕਾਂ ਦੇ ਨਾਲ ਵਾਅਦੇ ਪਾਰਟੀ ਕਰੇਗੀ, ਕੀ ਸ- ਅ, ਉਹਨਾਂ ਤੇ ਖਰਾ ਉਤਰੇਗੀ ਪਾਰਟੀ ਇਹ?
ਬਿਲਕੁਲ ਜੀ, ਪੂਰੀ ਕੋਸ਼ਿਸ਼ ਕਰਾਂਗੇ, ਜਿੰਨੇ ਕੁ ਜੋਗੇ ਮਹਾਰਾਜ ਨੇ ਕਿਰਪਾ ਕਰਨੀ ਹੈ, ਜਿੰਨੇ ਕੁ ਜੋਗੇ ਹੋਏ ਆਪਾਂ ਜ਼ਰੂਰ ਪੂਰੇ ਕਰਾਂਗੇ।
ਕਿਉਂਕਿ ਹਰ ਪਾਰਟੀ ਜਿਹੜੀ ਆ ਜਨਤਾ ਦੇ ਨਾਲ ਵਾਅਦੇ ਕਰਕੇ ਹੋਂਦ ਦੇ ਵਿੱਚ ਆਉਂਦੀ ਹੈ, ਪਰ ਜਦੋਂ ਹੋਂਦ ਦੇ ਵਿੱਚ ਆ ਜਾਂਦੀ ਹੈ ਤੇ ਫਿਰ ਉਹ ਜਨਤਾ ਦੇ ਵਾਅਦੇ ਜਿਹੜੇ ਆ ਉਹ ਪੂਰੇ ਨਹੀਂ ਹੁੰਦੇ।
ਤੁਸੀਂ ਦੇਖਿਆ ਹੋਣਾ ਜਦੋਂ ਖਡੂਰ ਸਾਹਿਬ ਦੀ ਇਲੈਕਸ਼ਨ ਹੋਈ ਹੈ, ਅਸੀਂ ਕਿਸੇ ਨਾਲ ਕੋਈ ਵਾਅਦਾ ਨਹੀਂ ਕੀਤਾ, ਪਰ ਅ, ਜਨਤਾ ਨੇ ਆਪਣਾ ਜਿਹੜਾ ਆਪਣਾ ਪੱਖ ਦੱਸ ਦਿੱਤਾ ਹੈ ਆਪਾਂ ਨੂੰ। ਜ਼ਰੂਰੀ ਨਹੀਂ, ਹਾਂ, ਜ਼ਰੂਰੀ ਨਹੀਂ ਕਿ ਸਾਰਾ ਅ, ਹਰ ਪਾਰਟੀ ਉਦਾਂ ਹੀ ਹੋਵੇ। ਅਸੀਂ ਪਹਿਲਾਂ ਕੰਮ ਕੀਤਾ, ਉਸ ਤੋਂ ਬਾਅਦ ਅਸੀਂ ਹੋਂਦ ਚ ਆਏ ਨੇ। ਬਾਕੀ ਸਾਰੇ ਕਰਦੇ ਨੇ ਕਿ ਪਹਿਲਾਂ ਵਾਅਦੇ ਕਰਦੇ ਨੇ, ਬਾਅਦ ਚ ਹੋਂਦ ਚ ਆਉਂਦੇ ਨੇ। ਅਸੀਂ ਪਹਿਲਾਂ ਕੰਮ ਕੀਤਾ, ਫਿਰ ਹੋਂਦ ਚ ਆਏ ਹਾਂ।
ਪਰ
ਪਰ ਅ, ਪਰ ਭੈਣ ਜੀ, ਜਿਸ ਤਰ੍ਹਾਂ ਲੋਕਾਂ ਨੇ ਭਾਈ ਅੰਮ੍ਰਿਤਪਾਲ ਨੂੰ ਵੋਟਾਂ ਪਾਈਆਂ ਸੀ ਵੀ ਲੋਕ ਸਭਾ 'ਚ ਭੇਜਾਂਗੇ ਤੇ ਤਰਨਤਾਰਨ ਦਾ ਵਿਕਾਸ ਹੋਊਗਾ, ਖਡੂਰ ਸਾਹਿਬ ਹਲਕੇ ਦਾ ਵਿਕਾਸ ਹੋਊਗਾ, ਉਹ ਵਿਕਾਸ ਹੁਣ ਕਿਤੇ ਨਾ ਕਿਤੇ ਰੁਕਿਆ ਪਿਆ ਵਾ।
ਹੂੰ
ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਉਹਦੇ ਵਿੱਚ ਹੁਣ ਤੁਸੀਂ ਆਪ ਦੇਖੋ ਨਾ ਕਿ ਸਰਕਾਰ ਧੱਕਾ ਕਿੰਨਾ ਕਰ ਰਹੀ ਹੈ। ਇੱਕ ਆਪਣੇ ਮੈਂਬਰ ਨੂੰ ਆਪਾਂ ਨੇ ਅ, ਕਿੰਨੇ ਲੋਕਾਂ ਨੇ ਆਪਣਾ ਫਤਵਾ ਸੁਣਾ ਦਿੱਤਾ ਹੈ ਕਿ ਸਾਨੂੰ ਇਹ ਪ੍ਰਵਾਨ ਹੈ ਬੰਦਾ, ਬਟ ਉਹ ਹਜੇ ਵੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ, ਕੋਈ ਫੰਡ ਇਸ਼ੂ ਨਹੀਂ ਕਰ ਰਹੀ, ਕੁਝ ਨਹੀਂ ਕਰ ਰਹੀ, ਤਾਂ ਕਿ ਉਹ ਉਸ ਚੀਜ਼ ਨੂੰ ਐਕਚੁਅਲੀ ਉਹ ਦਿਖਾਉਣਾ ਚਾਹ ਰਹੀ ਹੈ ਕਿ ਜਿਹੜਾ ਸਿੱਖ ਧਰਮ ਦੀ ਗੱਲ ਕਰੇਗਾ, ਆਪਣੇ ਪੰਥ ਦੀ ਗੱਲ ਕਰੇਗਾ, ਉਹਨੂੰ ਅਸੀਂ ਪਿੱਛੇ ਛੁੱਟਾਂਗੇ, ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਅਸੀਂ ਸਪੋਰਟ ਨਹੀਂ ਕਰਾਂਗੇ। ਇਹ ਤੇ ਹੁਣ ਸਰਕਾਰਾਂ ਦੀ ਤੁਸੀਂ ਨਲਾਇਕੀ ਕਹਿ ਸਕਦੇ ਹੋ ਨਾ, ਸਾਡੀ ਤੇ ਕੋਈ ਨਹੀਂ। ਅਸੀਂ ਤਾਂ ਜਿੰਨੇ ਜੋਗੇ ਹੈ ਅ, ਲੋਕਾਂ ਲਈ ਤੁਰ ਫਿਰ ਰਹੇ ਹਾਂ।
ਸਰਕਾਰ ਨਾਲ ਮੱਥਾ ਲਾਉਣ ਲਈ ਪਾਰਟੀ ਵੱਲੋਂ ਹੁਣ ਕੀ ਕੀਤਾ ਜਾ ਰਿਹਾ ਵਾ ਭਾਈ ਅੰਮ੍ਰਿਤਪਾਲ ਜੀ ਦੀ ਰਿਹਾਈ ਹੋ ਸਕੇ ਜਾਂ ਜਲਦੀ ਬਾਹਰ ਆ ਸਕਣ?
ਇਹਦਾ ਜਵਾਬ ਵੀਰ ਜੀ ਦੇਣਗੇ।
ਹਾਂਜੀ, ਪੁੱਛ ਸਕਦੇ ਸਵਾਲ ਤੁਸੀਂ।
ਮੈਂ ਕਿਹਾ ਜੀ, ਭਾਈ ਸਾਹਿਬ ਦੀ ਰਿਹਾਈ ਵਾਸਤੇ ਹੁਣ ਪਾਰਟੀ ਵੱਲੋਂ ਕੀ ਕੀਤਾ ਜਾ ਰਿਹਾ ਵਾ ਕਿ ਜਿਸ ਨਾਲ ਭਾਈ ਅੰਮ੍ਰਿਤਪਾਲ ਜੀ ਬਾਹਰ ਆ ਜਾਣ ਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ, ਜਿਹੜੀਆਂ ਵਿਕਾਸ ਰੁਕਿਆ ਹੋਇਆ, ਉਹ ਹੋ ਸਕੇਗਾ?
ਵੇਖੋ ਜੀ, ਭਾਈ ਸਾਹਿਬ ਦੀ ਰਿਹਾਈ ਵਾਸਤੇ ਤੇ ਪਹਿਲਾਂ ਤੇ ਸਭ ਤੋਂ ਪਹਿਲਾਂ ਜਿਹੜੀ ਲੋਕ ਆਵਾਜ਼ ਸੀ ਉਹੀ ਚੁੱਕੀ ਗਈ ਸੀ। ਤੁਹਾਨੂੰ ਪਤਾ ਵੀ ਜਦੋਂ ਇਹ ਸਾਰਾ ਹੁੰਦਾ ਵਾ, ਭਾਈ ਸਾਹਿਬ ਦੀ ਅਰੈਸਟ ਪਾਈ ਜਾਂਦੀ, ਉਦੋਂ ਵੀ ਇੱਕ ਧਰਨਾ ਮੁਜ਼ਾਹਰਾ ਲੋਕਾਂ ਵੱਲੋਂ ਜਿਹੜਾ ਇੱਕ ਲੋਕਾਂ ਦਾ ਅਧਿਕਾਰ ਉਹ ਕੀਤਾ ਗਿਆ ਤੇ ਪੁਲਿਸ ਵੱਲੋਂ ਆਪਣਾ ਹਰੀਕੇ ਹੈੱਡ ਤੇ ਆ ਬੰਗਾਲੀ ਵਾਲੇ ਪੁਲ ਤੇ ਲੋਕਾਂ ਦੀਆਂ ਗੱਡੀਆਂ ਭੰਨੀਆਂ ਗਈਆਂ, ਦਰਿਆ 'ਚ ਸੁੱਟੀਆਂ ਗਈਆਂ, ਕੁੱਟਮਾਰ ਹੋਈ ਉੱਥੇ, ਫੋਨ ਲੋਕਾਂ ਦਾ ਪੈਸਾ ਤੱਕ ਖੋਹਿਆ ਗਿਆ, ਮਤਲਬ ਕਿ ਅੰਨ੍ਹੇਵਾਹ ਉੱਥੇ ਤਸ਼ੱਦਦ ਕੀਤਾ ਜਿਹੜੇ ਲੋਕ ਇੱਕ ਆਵਾਜ਼ ਚੁੱਕ ਰਹੇ ਸੀ। ਉਹਦੇ ਤੋਂ ਬਾਅਦ ਦੇ ਵਿੱਚ ਸਾਰਾ ਉਹ ਜਿਹੜੀ ਅਸੀਂ ਲੀਗਲ ਕਾਰਵਾਈ ਵੀ ਨਾਲ ਕਰ ਰਹੇ ਸੀ, ਕੋਰਟ ਦਾ ਪ੍ਰੋਸੈਸ ਵੀ ਚੱਲ ਰਿਹਾ ਸੀ, ਸਾਡੇ ਇੱਕ ਵਕੀਲਾਂ ਦਾ ਪੈਨਲ ਬਣਿਆ ਵਾ। ਫਿਰ ਅਸੀਂ ਜਿਹੜੀ ਇੱਕ ਲੋਕ ਆਵਾਜ਼ ਸੀ ਆਪਣੀ ਇੱਕ ਭੁੱਖ ਹੜਤਾਲ ਭਾਊ ਸਾਹਿਬ ਭਾਈ ਸਾਹਿਬ ਹੁਣਾਂ ਜੀ ਨੇ ਸ਼ੁਰੂ ਸ਼ੁਰੂ ਕੀਤੀ ਤੇ ਨਾਲ ਹੀ ਮਾਤਾ ਜੀ ਨੇ, ਆਪਣੇ ਬਾਪੂ ਜੀ ਹੁਣਾਂ ਨੇ, ਪਰਿਵਾਰ ਨੇ, ਜਿੰਨੇ ਵੀ ਅੰਦਰ ਸਾਡੇ ਸਿੰਘ ਨੇ ਸਾਰਿਆਂ ਦੇ ਪਰਿਵਾਰਾਂ ਨੇ ਉਹ ਭੁੱਖ ਹੜਤਾਲ ਸ਼ੁਰੂ ਕੀਤੀ। ਉਹਦੇ ਤੇ ਵੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਬਾਅਦ ਦੇ ਵਿੱਚ ਇੱਕ ਉਹ ਜਿਹੜਾ ਮੋਰਚਾ ਲਗਾਇਆ ਗਿਆ, ਮੋਰਚੇ ਦੇ ਵਿੱਚ ਇਕੱਠ ਕੀਤਾ ਗਿਆ, ਸਾਰੇ ਪੰਜਾਬ ਉੱਥੇ ਇਕੱਠਾ ਹੋਇਆ, ਸਾਰੇ ਪੰਜਾਬ ਦੀ ਆਵਾਜ਼ ਸੀ ਵੀ ਸਾਡੇ ਬੰਦੀ ਸਿੰਘ ਜਿਹੜੇ ਆ ਉਹ ਬਾਹਰ ਕ- ਛੱਡੇ ਜਾਣ, ਜਿਹੜੇ ਡਿਬਰੂਗੜ੍ਹ ਵਾਲੇ ਸਿੰਘ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਕਸੂਰ ਕੋਈ ਨਹੀਂ, ਉਹਨਾਂ ਨੇ ਇੱਕ ਅੰਮ੍ਰਿਤ ਸੰਚਾਰ ਦੀ ਲਹਿਰ ਚਲਾਈ ਸੀ। ਪਰ ਉਹਦੇ ਤੇ ਵੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਤੇ ਫਿਰ ਲੋਕਾਂ ਦੀ ਇੱਕ ਆਵਾਜ਼ ਸੀ ਵੀ ਐਮਪੀ ਬਣਾਇਆ ਜਾਵੇ, ਵੀ ਭਾਈ ਸਾਹਿਬ ਨੂੰ ਇੱਕ ਐਮਪੀ ਬਣਾਇਆ ਜਾਵੇ, ਵੀ ਇਹਨਾਂ ਨੇ ਯੂਆਪਾ ਲਾਤੀ ਆ, ਇਹਨਾਂ ਨੇ ਐਨ ਐਸ ਏ ਲਾਤੀ ਆ ਵੀ ਉਸ ਬੰਦੇ ਤੋਂ ਲੋਕਾਂ ਨੂੰ ਖਤਰਾ ਹੈ, ਉਸ ਬੰਦੇ ਤੋਂ ਦੇਸ਼ ਨੂੰ ਖਤਰਾ ਹੈ। ਹੁਣ ਇਸ ਕਾਨੂੰਨ ਦਾ ਮਤਲਬ ਤੇ ਇਹ ਆ, ਤੇ ਲੋਕਾਂ ਨੇ ਕਿਹਾ ਵੀ ਸਾਨੂੰ ਕੋਈ ਖਤਰਾ ਨਹੀਂ। ਲੋਕਾਂ ਨੇ ਦੋ ਲੱਖ ਦੀ ਲੀਡ ਦੇ ਨਾਲ ਭਾਈ ਸਾਹਿਬ ਨੂੰ ਜਿਤਾਇਆ, ਐਮਪੀ ਬਣਾਇਆ, ਪਰ ਸਰਕਾਰ ਦੇ ਕੰਨਾਂ ਤੇ ਫਿਰ ਨਹੀਂ ਜੂੰ ਸਰਕੀ। ਦੋ ਵਾਰੀ ਐਨ ਐਸ ਏ, ਤੀਜੀ ਵਾਰੀ ਯੂਆਪਾ ਲਾਤੀ ਆ। ਸੋ ਇਸ ਕਰਕੇ ਅਸੀਂ ਹਰ ਹੀਲਾ ਵਰਤ ਰਹੇ ਹਾਂ ਤੇ ਹੁਣ ਫਿਰ ਉਹ ਲੋਕ ਆਵਾਜ਼ ਸੀ ਵੀ ਪਾਰਟੀ ਆਪਣੀ ਬਣਾਈ ਜਾਵੇ, ਕਿਉਂਕਿ ਵੇਖੋ ਅਸੀਂ ਕੋਈ ਵਾਅਦੇ ਨਹੀਂ ਕੀਤੇ। ਜਿਵੇਂ ਕੋਈ ਆਉਂਦਾ ਹੱਥ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਵਾਅਦਾ ਕਰਦਾ ਵੀ ਮੈਂ ਨਸ਼ਾ ਬੰਦ ਕਰ ਦੂੰਗਾ, ਕੋਈ ਕਹਿੰਦਾ ਜੀ ਮੈਂ ਪੰਜਾਂ ਮਿੰਟਾਂ ਦੇ ਵਿੱਚ ਐਮ ਐਸ ਪੀ ਦੇ ਦੂੰਗਾ, ਕੋਈ ਆ ਕੇ ਕਹਿੰਦਾ ਜੀ ਮੈਂ ਬੰਦੀ ਸਿੰਘ ਚੌਵੀਆਂ ਘੰਟਿਆਂ ਦੇ ਵਿੱਚ ਬਾਹਰ ਕੱਢ ਦੂੰਗਾ, ਕੋਈ ਕਹਿੰਦਾ ਜੀ ਮੈਂ ਚੌਵੀਆਂ ਘੰਟਿਆਂ ਦੇ ਵਿੱਚ ਨਸ਼ਾ ਮੁਕਤ ਪੰਜਾਬ ਬਣਾ ਦੂੰਗਾ। ਪਰ ਜਿਹੜੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਆ, ਉਹਨਾਂ ਨੇ ਕੋਈ ਵਾਅਦਾ ਨਹੀਂ ਕੀਤਾ। ਉਹ ਪੰਜਾਬ ਦੇ ਵਿੱਚ ਪੈਰ ਪਾਉਂਦੇ ਨੇ, ਉਹਨਾਂ ਨੇ ਨਸ਼ੇ ਨੂੰ ਠੱਲ ਪਾਈ, ਨਸ਼ੇ ਦੇ ਦਰਿਆ ਤੋਂ ਰੋਕ ਲਾਈ। ਉਹਨਾਂ ਨੇ ਬਿਨਾਂ ਕਿਸੇ ਕੁਰਸੀ ਦੀ ਤਾਕਤ ਤੋਂ, ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਮੰਤਰੀ ਪੁਣੇ ਤੋਂ ਆ ਕੇ ਉਹਨਾਂ ਨੇ ਨਸ਼ਾ ਬੰਦ ਕੀਤਾ। ਪੰਜਾਬ ਦੀ ਨੌਜਵਾਨੀ ਜਿਹੜੀ ਨਸ਼ਿਆਂ ਦੇ ਵਿੱਚ ਦਲਦਲ ਸੀ, ਜਿਹੜੀ ਟੀਕੇ ਲਾ ਰਹੀ ਸੀ, ਉਹਨਾਂ ਨੂੰ ਠੇਕਿਆਂ ਤੋਂ ਉਠਾਇਆ, ਉਹਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢ ਕੇ ਅਨੰਦਪੁਰ ਘਰ ਵਾਪਸੀ ਕਰਾਈ। ਪੰਜਾਬ ਦੇ ਵਿੱਚ ਖਾਲਸਾ ਵੀ ਹੀਰਾਂ ਚੱਲੀਆਂ। ਸੋ ਜਿਹੜੀ ਇਹ ਚੀਜ਼ ਆ, ਇਹ ਚੀਜ਼ ਸਰਕਾਰਾਂ ਨੂੰ ਚੁਭੀ ਜਿਹੜੀ ਕੁਰਸੀ ਤੇ ਕਾਬਜ਼ ਸੀ ਜਿਹੜੇ ਬੰਦੇ, ਕਿਉਂਕਿ ਕੰਮ ਤੇ ਸਰਕਾਰ ਦਾ ਸੀ ਵੀ ਪੰਜਾਬ ਦੀ ਨੌਜਵਾਨੀ ਦੇ ਭਵਿੱਖ ਵੱਲ ਵੇਖੇ, ਪੰਜਾਬ ਦਾ ਭਲਾ ਸੋਚੇ, ਪਰ ਸਰਕਾਰ ਨੇ ਕੀ ਕੀਤਾ ਵੀ ਜਿਹੜਾ ਕੰਮ ਸਰਕਾਰ ਦਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਕਰ ਰਹੇ ਸੀ, ਇਹਨਾਂ ਨੂੰ ਉਹ ਚੁੱਭਿਆ ਤੇ ਇਹਨਾਂ ਨੇ ਉਸ ਬੰਦੇ ਨੂੰ ਆਪਣੀ ਤਾਕਤ ਦਾ ਗਲਤ ਵਰਤੋਂ ਕਰਕੇ, ਆਪਣੇ ਅਹੁਦਿਆਂ ਦੀ ਗਲਤ ਵਰਤੋਂ ਕਰਕੇ, ਆਪਣੇ ਤਖਤ ਦੀ ਗਲਤ ਵਰਤੋਂ ਕਰਕੇ ਉਹ ਸਾਡੇ ਸਿੰਘਾਂ ਨੂੰ ਡਿਬਰੂਗੜ੍ਹ ਜਾਂ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਸੁੱਟਿਆ। ਸੋ ਸੰਗਤ ਨੇ ਕਿਹਾ ਵੀ ਫਿਰ ਉਹ ਤਾਕਤ ਹਾਸਲ ਕਰ ਲਈ ਜਾਵੇ। ਸੋ ਸਾਨੂੰ ਵਾਅਦੇ ਕਰਨ ਦੀ ਲੋੜ ਨਹੀਂ ਪਈ।
ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਜਿਹੜੀ ਆ, ਜੇ ਹੋਂਦ ਦੇ ਵਿੱਚ ਆਉਂਦੀ ਆ, ਕਿੰਨੇ ਸਮੇਂ ਦੇ ਵਿੱਚ ਜਿਹੜੇ ਬੰਦੀ ਸਿੰਘ ਜਿਹੜੇ ਆ ਉਹ ਜੇਲ੍ਹਾਂ ਤੋਂ ਬਾਹਰ ਹੋਣਗੇ?
ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਤੇ ਵੇਖੋ ਹੋਂਦ ਤੇ ਇਹੋ ਹੀ ਹੁੰਦੀ ਨਾ, ਹੋਂਦ ਦੇ ਵਿੱਚ ਤੇ ਆ ਗਈ, ਤੇ ਜੇ ਪਾਵਰ ਦੇ ਵਿੱਚ ਮੰਨ ਲਓ ਸੱਤਾ ਤੇ ਕਾਬਜ ਹੁੰਦੀ ਆ, ਤੇ ਬੰਦੀ ਸਿੰਘ ਇਕੱਲੇ ਅਸੀਂ ਪੰਜਾਬ ਦੀ ਜਾਂ ਸਿੱਖਾਂ ਦੀ ਗੱਲ ਨਹੀਂ ਕਰਦੇ, ਬਹੁਤ ਸਾਰੇ ਜਿਹੜੇ ਗੈਰ ਸਿੱਖ ਨੇ, ਉਹ ਜਿਹੜੇ ਹੋਰਨਾਂ ਧਰਮਾਂ ਨਾਲ ਸੰਬੰਧਿਤ ਆ, ਉਹ ਵੀ ਉਹ ਜੇਲ੍ਹਾਂ ਦੇ ਵਿੱਚ, ਜਦੋਂ ਕਿ ਇੱਥੋਂ ਦਾ ਕਾਨੂੰਨ ਕਹਿੰਦਾ ਏ, ਇੱਥੋਂ ਦਾ ਸੰਵਿਧਾਨ ਕਹਿੰਦਾ ਵੀ ਜਿਹੜਾ ਬੰਦਾ ਸਜ਼ਾ ਪੂਰੀ ਕਰ ਲੈਂਦਾ ਉਹ ਇੱਕ ਮਿੰਟ ਵੀ ਜੇਲ੍ਹ ਦੇ ਵਿੱਚ ਨਹੀਂ ਰੱਖ ਸਕਦੇ, ਇੱਕ ਰਾਤ ਇੱਕ ਦਿਨ ਵੀ ਨਹੀਂ।
ਦੀ ਪਾਵਰ ਦੇ ਵਿੱਚ, ਹਾਂਜੀ ਹਾਂਜੀ।
ਤੇ ਇੱਥੇ ਦਸ ਦਸ ਸਾਲ ਹੋ ਗਏ ਆ, ਬਾਰਾਂ ਬਾਰਾਂ ਸਾਲ ਹੋ ਗਏ ਆ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਵਰਗੇ, ਕੇਜਰੀਵਾਲ ਨੇ ਕਿਹਾ ਸੀ ਵੀ ਇਕੱਲਾ ਚਾਰ ਵਾਰੀ ਫਾਈਲ ਹੀ ਮੋੜਤੀ, ਸਾਈਨ ਨਹੀਂ ਕੀਤੇ। ਸੋ ਅਸੀਂ ਤੇ ਜਿਹੜੇ ਬੰਦੇ ਆ ਜਿੰਨੇ ਵੀ, ਭਾਵੇਂ ਉਹ ਕਿਸੇ ਨਾਲ ਕੋਈ ਵਿਤਕਰਾ ਨਹੀਂ, ਭਾਵੇਂ ਉਹ ਸਿੱਖ ਧਰਮ ਨਾਲ ਸੰਬੰਧਿਤ ਆ ਜਾਂ ਹੋਰ ਜਿੰਨੇ ਵੀ ਜਿਹੜੇ ਨਜਾਇਜ਼ ਜੇਲ੍ਹਾਂ ਕੱਟ ਰਹੇ ਆ, ਉਹ ਸਰਕਾਰ ਬਣਦਿਆਂ ਸਾਰ ਬਾਹਰ ਹੋ ਜਾਣਗੇ।